ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਬਣਾਵਾਂਗੇ A B C juice, ਜੋ ਕਿ ਵਾਲਾਂ ਸਕਿਨ ਲਈ ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈ, ਸਕਿਨ ਨੂੰ ਬਹੁਤ ਗਲੋ ਕਰਦਾ ਹੈ। ਉਹਦੇ ਲਈ ਆਪਾਂ A for apple, B for beetroot, C for carrot ਆ ਸਾਰੀਆਂ ਚੀਜ਼ਾਂ ਲੈ ਲਈਆਂ। ਇਹਨਾਂ ਨੂੰ ਆਪਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ ਤੇ ਸਵਾਦ ਅਨੁਸਾਰ ਥੋੜਾ ਜਿਹਾ ਆਪਾਂ ਇਹਦੇ ਵਿੱਚ ਨੂਨ ਐਡ ਕਰਾਂਗੇ। ਤੁਸੀਂ ਅਦਰਕ ਵੀ ਪਾ ਸਕਦੇ ਹੋ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪੁਦੀਨਾ ਪਾਇਆ ਹੈ। ਇਸ ਜੂਸ 'ਚ zinc, potassium, calcium, copper, iron, magnesium, vitamin A, B six, C, D ਤੇ ਈ ਹੁੰਦੇ ਨੇਗੇ। ਇਹਨੂੰ ਪੀਣ ਨਾਲ ਤੁਹਾਨੂੰ ਬਹੁਤ ਜ਼ਿਆਦਾ ਹੈਲਦੀ ਤੇ ਬਹੁਤ ਜ਼ਿਆਦਾ ਜਿਹੜਾ ਕੌਨਫੀਡੈਂਟ ਮਹਿਸੂਸ ਹੋਊਗਾ। ਆਪਾਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਲਿਆ। ਤੁਸੀਂ ਮਿਕਸੀ ਦੇ ਵਿੱਚ ਵੀ ਪੀ ਸਕਦੇ ਹੋ, ਤੁਸੀਂ ਇਹਨੂੰ ਜਿਹੜਾ ਗੁੱਦੇ ਦੇ ਨਾਲ ਵੀ ਪੀ ਸਕਦੇ ਹੋ, ਫਾਈਬਰ ਹੈ ਜਿਹੜੀ, ਜਾਂ ਫਿਰ ਇਹਨੂੰ ਛਾਣ ਸਕਦੇ ਹਾਂ। ਜੇ ਤੁਸੀਂ ਛਾਣਨਾ ਹੈ ਤਾਂ ਇਹਨੂੰ ਪੰਜ ਮਿੰਟ ਪਏ ਰਹਿਣ ਦੇਣਾ, ਉਸ ਤੋਂ ਬਾਅਦ ਛਾਣ ਲੈਣਾ ਹੈ। ਮਿੱਠਾ ਆਪਾਂ ਇਹਦੇ ਵਿੱਚ ਪਾਇਆ ਨਹੀਂ ਹੈਗਾ, ਤੁਸੀਂ ਚਾਹੋ ਥੋੜਾ ਸ਼ਹਿਦ ਪਾ ਸਕਦੇ ਹੋ, ਚੀਨੀ ਨਾ ਪਾਓ ਤਾਂ ਜ਼ਿਆਦਾ ਚੰਗਾ ਹੈ। ਤੇ ਆਖਰ ਦੇ ਵਿੱਚ ਥੋੜਾ ਜਿਹਾ ਨਿੰਬੂ ਆ ਜਿਹੜਾ ਆਪਾਂ ਉਹ ਨਿਚੋੜ ਦਵਾਂਗੇ। ਟੇਸਟੀ ਜੂਸ ਤਿਆਰ ਆ ਜੀ।